ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਲੰਬੇ ਸਮੇਂ ਤੋਂ ਮੈਂ ਸਿੱਖ ਸੰਗਤਾਂ ਨੂੰ, Punjab ਦੇ ਹਿੰਦੂਆਂ ਨੂੰ, Punjab ਦੇ ਸਨਾਤਨੀਆਂ ਨੂੰ ਹਲੂਣਾ ਦੇਣ ਦੀ ਕੋਸ਼ਿਸ਼ ਕਰਦਾ, ਜਗਾਉਣ ਦੀ ਕੋਸ਼ਿਸ਼ ਕਰਦਾ, ਪਰ Punjab ਦੇ ਲੋਕਾਂ ਨੇ, Punjab ਦੇ ਸਿੱਖਾਂ ਨੇ, Punjab ਦੇ ਹਿੰਦੂਆਂ ਨੇ ਕਸਮ ਖਾ ਲਈ ਕਿ ਅਸੀਂ ਸੁੱਤੇ ਰਹਿਣਾ, ਜਾਗਣਾ ਨਹੀਂ ਹੈ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਪਿਛਲੇ ਦਿਨੀ ਗੜਗੱਜ ਪਾਕਿਸਤਾਨ ਗਿਆ, ਜੱਥਾ ਲੈ ਕੇ ਗਿਆ, ਜਿਸ ਵਿੱਚ ਇੱਕ ਸਿੱਖ ਬੀਬੀ ਉੱਥੇ ਰਹਿ ਜਾਂਦੀ ਹੈ। ਉਹਦਾ ਜ਼ਿੰਮੇਵਾਰ ਕੌਣ ਹੈ? ਜਿਸ ਨੇ ਇਸਲਾਮ ਕਬੂਲ ਲਿਆ ਤੇ ਨਿਕਾਹ ਕਰ ਲਿਆ। ਹੁਣ ਘੋੜੇ ਕਿਉਂ ਨਹੀਂ ਲੰਘਦੇ? ਹੁਣ ਉਹਨਾਂ ਨਿਹੰਗਾਂ ਦੇ ਘੋੜੇ ਪਾਕਿਸਤਾਨ ਵੱਲ ਨੂੰ ਮੂੰਹ ਕਿਉਂ ਨਹੀਂ ਕਰਦੇ, ਜਿਨ੍ਹਾਂ ਨੇ ਹਮੇਸ਼ਾ ਦਿੱਲੀ ਨੂੰ ਲਲਕਾਰਿਆ? ਹੁਣ ਲਾਹੌਰ ਤੁਹਾਨੂੰ ਉਡੀਕਦਾ, ਲਾਹੌਰ ਵੱਲ ਘੋੜੇ ਕਿਉਂ ਨਹੀਂ ਜਾ ਰਹੇ? ਹੁਣ ਟਰਾਲੀਆਂ ਵਾਲੇ ਪਾਕਿਸਤਾਨ ਨੂੰ ਕਿਉਂ ਨਹੀਂ ਜਾ ਰਹੇ? ਕਿਆ ਤੁਹਾਨੂੰ ਆਪਣੀਆਂ ਧੀਆਂ, ਭੈਣਾਂ, ਮਾਵਾਂ ਦੀ ਨੀਡ ਨਹੀਂ? ਕਿਆ ਗੱਲ ਤੁਸੀਂ ਉਹਨਾਂ ਨੂੰ ਛਡਾਉਣਾ ਨਹੀਂ ਚਾਹੁੰਦੇ? ਕਿਆ ਤੁਸੀਂ ਅੱਜ ਆਪਣੀ ਉਸ ਬੀਬੀ ਨੂੰ ਵਾਪਸ ਨਹੀਂ ਲਿਆਉਣਾ ਚਾਹੁੰਦੇ? ਗੜਗੱਜ ਨੂੰ ਹੁਣ ਇਤਿਹਾਸ ਭੁੱਲ ਗਿਆ। ਹੁਣ ਉਹ ਆਪਣੀਆਂ ਵੱਡੀਆਂ ਵੱਡੀਆਂ ਜੋ ਝੂਠੀਆਂ ਫੜਾਂ ਮਾਰਦਾ ਸੀ, ਹੁਣ ਕਿੱਥੇ ਮਰ ਗਿਆ? ਅੱਜ ਲੋੜ ਹੈ Punjab ਦੇ ਲੋਕਾਂ ਨੂੰ ਜਾਗਣ ਦੀ, Punjab ਦੇ ਹਰ ਹਿੰਦੂ ਨੂੰ ਜਾਗਣ ਦੀ, Punjab ਦੇ ਸਿੱਖ ਨੂੰ ਜਾਗਣ ਦੀ, Punjab ਦੇ ਸਨਾਤਨੀ ਨੂੰ ਜਾਗਣ ਦੀ। ਕਾਰਨ ਕੀ ਹੈ? ਕਿਉਂਕਿ ਆਪਸੀ ਭਾਈਚਾਰੇ ਦੀ ਸਾਂਝ ਸਾਡੀ ਹਿੰਦੂਆਂ ਤੇ ਸਿੱਖਾਂ ਦੀ ਹੋ ਸਕਦੀ ਹੈ, ਮੁਸਲਮਾਨਾਂ ਨਾਲ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਤੁਹਾਨੂੰ ਇਹ ਨਿਕਾਹ ਮਨਜ਼ੂਰ ਨਹੀਂ ਹੈ। ਕਿਸੇ ਵੀ ਸਿੱਖ ਨੂੰ, ਕਿਸੇ ਵੀ ਹਿੰਦੂ ਨੂੰ ਅੱਜ ਇਹ ਨਿਕਾਹ ਮਨਜ਼ੂਰ ਨਹੀਂ ਹੈ। ਪਰ ਅਗਰ ਕੋਈ ਵੀ ਸਿੱਖ ਬੀਬੀ ਕਿਸੇ ਹਿੰਦੂ ਨਾਲ ਵਿਆਹ ਕਰਵਾ ਲਵੇ ਜਾਂ ਹਿੰਦੂ ਬੀਬੀ ਕਿਸੇ ਸਿੱਖ ਨਾਲ ਵਿਆਹ ਕਰਵਾ ਲਵੇ, ਉਹ ਤੇ ਕਿਸੇ ਨੂੰ ਕੋਈ ਆਪੱਤੀ ਨਹੀਂ, ਕਿਉਂਕਿ ਸਾਡਾ ਖੂਨ, ਸਾਡਾ ਧਰਮ ਇੱਕ ਹੈ। ਸਾਡੇ ਗੁਰੂ ਨੇ ਜਿਹੜੇ ਸਾਰੇ ਸਨਾਤਨੀ ਨੇ, ਉਹਨਾਂ ਦਾ ਇਹ ਜਿਹੜਾ ਵਿਆਹ ਏ, ਜਿਹੜਾ ਅੱਜ ਸਰਬਜੀਤ ਕੌਰ ਨੇ ਨਿਕਾਹ ਕਰਵਾਇਆ, ਇਹ ਪੂਰੀ ਕਮਿਊਨਿਟੀ ਨੂੰ ਸ਼ਰਮਸ਼ਾਰ ਕਰਤਾ। ਔਰ ਮੈਂ ਇੱਕ ਗੱਲ ਕਹਾਂ ਕਿ ਜਥੇਦਾਰ ਗੜਗੱਜ ਵਾਸਤੇ ਇਸ ਤੇ ਵੱਡਾ ਕਲੰਕ ਕੋਈ ਨਹੀਂ ਹੋ ਸਕਦਾ ਕਿ ਕਿਸੇ ਵੀ ਉਹ ਦੁਨੀਆ ਦੇ ਵਿੱਚ ਕਿਸੇ ਵੀ ਸਟੇਜ ਤੇ ਇਹਦਾ ਕੋਈ ਜਵਾਬ ਨਹੀਂ ਦੇ ਸਕਦਾ। ਮੈਂ ਮਾਨਯੋਗ ਅਦਾਲਤਾਂ ਨੂੰ, ਨਾਲ ਹੀ ਮੈਂ ਸੈਂਟਰ ਸਰਕਾਰ ਨੂੰ ਕਹਾਂਗਾ, ਇਹਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਕਾਰਨ ਕੀ ਹੈ? ਪਹਿਲੀ ਵਾਰ ਹੋਇਆ ਕਿ ਕੋਈ ਜਥੇਦਾਰ ਪਾਕਿਸਤਾਨ ਗਿਆ ਕਿ ਉੱਥੇ ਇੱਕ ਬੀਬੀ ਰੁਕ ਜਾਂਦੀ ਹੈ ਤੇ ਨਾਲ ਹੀ ਉਹ ਉੱਥੇ ਨਿਕਾਹ ਕਰ ਲੈਂਦੀ ਹੈ। ਸਾਡੇ ਦੇਸ਼ ਦਾ, ਸਾਡੇ ਧਰਮ ਦਾ ਨਾਮ ਕਲੰਕਿਤ ਕਰਦੀ ਹੈ। ਦੂਜੇ ਪਾਸੇ ਮੈਂ Punjab ਦੇ ਸਾਰੇ ਲੋਕਾਂ ਨੂੰ ਕਹਾਂਗਾ, ਹਿੰਦੂ, ਸਿੱਖ ਤੇ ਸਨਾਤਨ ਇੱਕ ਹੀ ਹੈ।
ਇਹ ਭੁੱਲੋ ਨਾ। ਕਾਰਨ ਕੀ ਆ ਕਿ ਜਦੋਂ ਵੀ ਕੋਈ ਸਿੱਖ ਬੀਬੀ, ਕੋਈ ਹਿੰਦੂ ਪਰਿਵਾਰ, ਸਨਾਤਨੀ ਪਰਿਵਾਰ ਆਪਸ ਵਿੱਚ ਵਿਆਹ ਕਰਾਦਾ, ਕਿਸੇ ਨੂੰ ਕੋਈ ਆਪੱਤੀ ਨਹੀਂ ਹੁੰਦੀ। ਅਸੀਂ ਆਪਣੀਆਂ ਧੀਆਂ ਭੈਣਾਂ ਇਹਨਾਂ ਮੁਸਲਿਆਂ ਨੂੰ ਨਹੀਂ ਦੇਣੀਆਂ, ਇਹਨਾਂ ਮੁਸਲਮਾਨਾਂ ਨੂੰ ਨਹੀਂ ਦੇਣੀਆਂ। ਤੇ ਦੂਜੇ ਪਾਸੇ ਜਿਨ੍ਹਾਂ ਨੂੰ ਦੇਣੀਆਂ ਨੇ, ਉਹ ਗੜਗੱਜ ਦੱਸ ਸਕਦਾ। ਗੜਗੱਜ ਆਪਣੀ ਸਟੇਟਮੈਂਟ ਦਵੇ ਕਿ ਸਿੱਖਾਂ ਨੂੰ ਇਹ ਨਿਕਾਹ ਮਨਜ਼ੂਰ ਆ ਕਿਆ? ਜਿਹੜਾ ਅੱਜ ਇਸ ਪੋਸਟ ਤੇ ਚੌਧਰ ਮਾਲੀ ਮੰਨ ਬੈਠਾ ਗੜਗੱਜ, ਉਹ ਬੋਲੇ ਕਿ ਇਹ ਨਿਕਾਹ ਦੇ ਬਾਰੇ ਤੁਹਾਡਾ ਕੀ ਵਿਚਾਰ ਆ? ਅਗਰ ਇਹੀ ਵਿਆਹ ਕਿਸੇ ਹਿੰਦੂ ਭੈਣ ਭਾਈ ਨਾਲ ਕਰਾਇਆ ਹੁੰਦਾ ਤਾਂ ਕਿਸੇ ਨੂੰ ਕੋਈ ਆਪੱਤੀ ਨਹੀਂ ਸੀ ਹੋਣੀ। ਇਸੇ ਗੱਲ ਕਰਕੇ ਗੜਗੱਜ ਸਾਹਿਬ, ਅਸੀਂ ਸਾਰੇ ਸਨਾਤਨੀ ਆ। ਇਸ ਗੱਲ ਦਾ ਸਬੂਤ ਹੈ, ਅੱਜ ਪੂਰੀ ਦੁਨੀਆ ਦੇ ਵਿੱਚ, ਪੂਰੀ ਮੀਡੀਆ ਦੇ ਵਿੱਚ ਇਸ ਗੱਲ ਦੀ ਥੂ ਥੂ ਹੋ ਰਹੀ ਹੈ ਕਿ ਇੱਕ ਸਿੱਖ ਬੀਬੀ ਨੇ ਇਸਲਾਮ ਕਬੂਲ ਲਿਆ, ਨਿਕਾਹ ਕਰ ਲਿਆ। ਪਰ ਕਦੇ ਇਹ ਨਹੀਂ ਅੱਜ ਤੱਕ ਮੀਡੀਆ ਦੇ ਵਿੱਚ ਕਿਸੇ ਨੇ ਨਿੰਦਿਆ ਕਿ ਕੋਈ ਹਿੰਦੂ ਬੱਚੀ ਜਾਂ ਸਿੱਖ ਬੀਬੀ ਵਿਆਹ ਕਰਵਾ ਰਹੀਆਂ ਨੇ। ਉਹਨਾਂ ਨੇ ਕਦੇ ਹਿੰਦੂਆਂ ਨੇ ਇਤਰਾਜ਼ ਨਹੀਂ ਕੀਤਾ, ਨਾ ਹੀ ਸਿੱਖਾਂ ਨੇ ਇਤਰਾਜ਼ ਕੀਤਾ। ਇਹ ਸਾਡੇ ਜਿਹੜੇ ਸਨਾਤਨੀਆਂ ਦੇ, ਹਿੰਦੂਆਂ ਦੇ, ਸਿੱਖਾਂ ਦੇ ਆਪਸ ਵਿੱਚ ਵਿਆਹ ਹੁੰਦੇ ਆਏ ਨੇ ਤੇ ਹੁੰਦੇ ਰਹਿਣਗੇ, ਪਰ ਸਾਨੂੰ ਇਸ ਤਰ੍ਹਾਂ ਦੇ ਨਿਕਾਹ ਨਹੀਂ ਮਨਜ਼ੂਰ। ਸੋ ਇਸ ਵਾਸਤੇ ਮੈਂ ਜਿੰਨੇ ਵੀ Punjab ਦੇ ਲੋਕ ਆ, ਉਹਨਾਂ ਸਾਰਿਆਂ ਨੂੰ ਕਹਾਂਗਾ, ਅਸੀਂ ਸਾਰੇ ਸਨਾਤਨੀ ਆ, ਗੁਰੂ ਸਾਡੇ ਸਨਾਤਨੀ ਆ, ਬਾਣੀ ਸਾਡੀ ਜਿਹੜੀ ਆ ਸਨਾਤਨੀ ਰਹਿਬਰਾਂ ਦੀ ਬਾਣੀ ਆ। ਸਾਡਾ ਮੁੱਲਿਆਂ ਦੇ ਨਾਲ, ਮੁਸਲਮਾਨਾਂ ਨਾਲ ਕੋਈ ਲੇਗਾ ਦੇਗਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।